ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P number ਚੌਵੀ ਹਜ਼ਾਰ ਛੇ ਸੌ ਅਠਾਨਵੇਂ ਆਫ ਵੀਹ ਸੌ ਪੱਚੀ Nirmal Singh Dhanoa and others versus State of Punjab case ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਪਚਵੰਜਾ ਪਰਸੈਂਟ D A ਸਮੇਤ ਸਾਰਾ ਬਕਾਇਆ ਦੇਣ ਦੇ ਅਤੀ ਅਹਿਮ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਪੰਜਾਬ ਸਰਕਾਰ ਦੇ ਸਾਰੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਡੀਏ ਜਾਰੀ ਕਰਨ ਵਿੱਚ ਫਾਡੀ ਸਿੱਧ ਹੋਈ ਹੈ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲੋਂ ਤੇਰਾਂ ਪਰਸੈਂਟ ਘੱਟ ਡੀਏ ਪੰਜਾਬ ਸਰਕਾਰ ਦੁਆਰਾ ਦਿੱਤਾ ਜਾ ਰਿਹਾ ਹੈ, ਜੋ ਕਿ ਕੇਂਦਰ ਸਰਕਾਰ ਦੁਆਰਾ ਹੋਰ ਤਿੰਨ ਪਰਸੈਂਟ ਕਿਸ਼ਤ ਜੁਲਾਈ ਵੀਹ ਸੌ ਪੱਚੀ ਤੋਂ ਦੇਣ ਨਾਲ ਪਾੜਾ ਸੋਲਾਂ ਪਰਸੈਂਟ ਹੋ ਜਾਣਾ ਹੈ। ਭਾਵੇਂ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਲੰਬੇ ਸਮੇਂ ਤੋਂ ਧਰਨੇ, ਮੁਜ਼ਾਹਰੇ, ਰੈਲੀਆਂ ਕਰਕੇ ਆਪਣੀ ਇਸ ਹੱਕੀ ਮੰਗ ਪ੍ਰਤੀ ਲਗਾਤਾਰ ਆਵਾਜ਼ ਉਠਾ ਰਹੇ ਹਨ, ਪਰੰਤੂ ਸਰਕਾਰ ਸੁਣਵਾਈ ਕੋਈ ਨਹੀਂ ਕਰ ਰਹੀ। ਇੱਥੋਂ ਤੱਕ ਕਿ ਮੀਟਿੰਗਾਂ ਕਰਨ ਦੇ ਫੋਕੇ ਲਾਰੇ ਲਾ ਕੇ ਮੀਟਿੰਗ ਐਨ ਮੌਕੇ ਤੇ ਕੈਂਸਲ ਕਰ ਦਿੱਤੀ ਜਾਂਦੀ ਹੈ। ਇਹ ਤੋਂ ਤੰਗ ਆ ਕੇ ਹੁਣ ਸੀ ਡਬਲਿਊ ਪੀ ਨੰਬਰ ਚੌਵੀ ਛੇ ਸੌ ਅਠਾਨਵੇਂ ਆਫ ਵੀਹ ਸੌ ਪੱਚੀ Nirmal Singh Dhanoa and others versus State of Punjab ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਸੀ, ਜਿਹਦਾ ਫੈਸਲਾ ਮਿਤੀ ਪੱਚੀ ਅੱਠ ਵੀਹ ਸੌ ਪੱਚੀ ਨੂੰ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੁਆਰਾ ਪਚਵੰਜਾ ਪਰਸੈਂਟ ਡੀਏ ਸਮੇਤ ਸਾਰਾ ਪਿਛਲਾ ਬਕਾਇਆ ਅਦਾ ਕਰਨ ਲਈ ਪੰਜਾਬ ਸਰਕਾਰ ਨੂੰ Direction ਦਿੰਦੇ ਹੋਏ ਇਸ ਸੰਬੰਧੀ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਸਪੀਕਿੰਗ ਆਰਡਰ ਜਾਰੀ ਕਰਨ ਦੀ ਹਦਾਇਤ ਕੀਤੀ ਹੈ। ਤਾਂ ਆਓ ਜਾਣਦੇ ਹਾਂ ਕਿ ਪਟੀਸ਼ਨਰ ਦੁਆਰਾ ਮਾਨਯੋਗ ਹਾਈ ਕੋਰਟ ਵਿੱਚ ਕੀ ਪ੍ਰੇਅਰ ਕੀਤੀ ਗਈ ਸੀ ਤੇ ਉਸ ਸੰਬੰਧੀ ਕੀ ਫੈਸਲਾ ਦਿੱਤਾ ਗਿਆ ਹੈ। ਪਟੀਸ਼ਨਰ ਨੇ ਆਪਣੀ ਕੌਂਸਲ ਰਾਹੀਂ ਪ੍ਰੇਅਰ ਕੀਤੀ ਸੀ ਕਿ ਇੱਕ ਇੱਕ ਵੀਹ ਸੌ ਸੋਲਾਂ ਤੋਂ ਇੱਕ ਸੌ ਪੱਚੀ ਪਰਸੈਂਟ ਡੀਏ ਦਿੱਤਾ ਜਾਵੇ, ਅਠਾਈ ਪਰਸੈਂਟ ਡੀਏ ਇੱਕ ਗਿਆਰਾਂ ਇੱਕੀ ਦੀ ਬਜਾਏ ਇੱਕ ਸੱਤ ਇੱਕੀ ਤੋਂ ਦਿੱਤਾ ਜਾਵੇ, ਚੌਂਤੀ ਪਰਸੈਂਟ ਡੀਏ ਇੱਕ ਦਸ ਵੀਹ ਸੌ ਬਾਈ ਦੀ ਬਜਾਏ ਇੱਕ ਇੱਕ ਵੀਹ ਸੌ ਬਾਈ ਤੋਂ ਦਿੱਤਾ ਜਾਵੇ, ਅਠੱਤੀ ਪਰਸੈਂਟ ਡੀਏ ਇੱਕ ਬਾਰਾਂ ਤੇਈ ਦੀ ਬਜਾਏ ਇੱਕ ਸੱਤ ਬਾਈ ਤੋਂ ਦਿੱਤਾ ਜਾਵੇ ਤੇ ਬਿਆਲੀ ਪਰਸੈਂਟ ਡੀਏ ਇੱਕ ਗਿਆਰਾਂ ਵੀਹ ਸੌ ਚੌਵੀ ਦੀ ਬਜਾਏ ਇੱਕ ਇੱਕ ਤੇਈ ਤੋਂ ਦਿੱਤਾ ਜਾਵੇ। ਇਸੇ ਤਰ੍ਹਾਂ ਛਿਆਲੀ ਪਰਸੈਂਟ ਡੀਏ ਇੱਕ ਸੱਤ ਤੇਈ ਤੋਂ, ਪੰਜਾਹ ਪਰਸੈਂਟ ਡੀਏ ਇੱਕ ਇੱਕ ਚੌਵੀ ਤੋਂ, ਤਰਵੰਜਾ ਪਰਸੈਂਟ ਡੀਏ ਇੱਕ ਸੱਤ ਵੀਹ ਸੌ ਚੌਵੀ ਤੇ ਪਚਵੰਜਾ ਪਰਸੈਂਟ ਡੀਏ ਇੱਕ ਇੱਕ ਵੀਹ ਸੌ ਪੱਚੀ ਤੋਂ ਦਿੱਤਾ ਜਾਵੇ। ਇਸ ਤੋਂ ਇਲਾਵਾ ਬਾਅਦ ਵਿੱਚ ਕੇਂਦਰ ਸਰਕਾਰ ਦੁਆਰਾ ਡੀਏ ਵਾਧੇ ਦੀਆਂ ਕਿਸ਼ਤਾਂ ਦੇ ਅਨੁਸਾਰ ਹੀ ਪੰਜਾਬ ਸਰਕਾਰ ਵੀ ਛੇਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਕਿਸ਼ਤਾਂ ਜਾਰੀ ਕਰੇ। ਇਸ ਤੋਂ ਇਲਾਵਾ ਰਿਵਾਈਜ਼ਡ ਡੀਏ, ਡੀਆਰ ਤੇ ਹੋਰ ਵਾਧੇ ਦਾ ਬਕਾਇਆ ਬਾਰਾਂ ਪਰਸੈਂਟ ਪਰ ਐਨਮ ਵਿਆਜ ਸਮੇਤ ਦੇਰੀ ਕੀਤੇ ਜਾਣ ਕਰਕੇ ਭੁਗਤਾਨ ਕਰਨ ਲਈ ਪੰਜਾਬ ਸਰਕਾਰ ਨੂੰ ਅਦਾ ਕਰਨ ਦੀ ਡਾਇਰੈਕਸ਼ਨ ਦਿੱਤੀ ਜਾਵੇ। ਗੌਰ ਮਤਲਬ ਹੈ ਕਿ ਪੰਜਾਬ ਸਰਕਾਰ ਦੀ ਤਰਫੋਂ ਅਦਾਲਤ ਵਿੱਚ ਪੇਸ਼ ਹੋਈ ਲਰਨਡ ਕੌਂਸਲ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਅਠਾਈ ਪੰਜ ਵੀਹ ਸੌ ਪੱਚੀ ਦੀ ਰਿਪਰੈਜ਼ੈਂਟੇਸ਼ਨ ਦੇ ਅਨੁਸਾਰ ਕੋਈ ਟਾਈਮ ਬਾਉਂਡ ਮੈਨਰ ਨਾਲ ਸਪੀਕਿੰਗ ਆਰਡਰ ਜਾਰੀ ਕਰਦੀ ਹੈ, ਤਾਂ ਉਹਨਾਂ ਨੂੰ ਇਸ ਬਾਰੇ ਕੋਈ ਇਤਰਾਜ਼ ਨਹੀਂ ਹੋਵੇਗਾ ਤੇ ਉਹ ਸੈਟੀਸਫਾਈਡ ਮਹਿਸੂਸ ਕਰਨਗੇ। ਮਤਲਬ ਕਿ ਉਹਨਾਂ ਨੇ ਇਸ ਪ੍ਰੇਅਰ ਦੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ। ਇਸ ਲਈ ਪਟੀਸ਼ਨਰਸ ਦੀ ਲਰਨਡ ਕੌਂਸਲ ਦੀ ਲਿਮਟਿਡ ਪ੍ਰੇਅਰ ਦੇ ਮੱਦੇਨਜ਼ਰ ਮਿਤੀ ਅਠਾਈ ਪੰਜ ਵੀਹ ਸੌ ਪੱਚੀ ਦੀ ਰਿਪਰੈਜ਼ੈਂਟੇਸ਼ਨ ਅਨੁਸਾਰ ਰਿਸਪੋਂਡੈਂਟ ਨੰਬਰ ਦੋ, ਯਾਨੀ ਕਿ ਪੰਜਾਬ ਸਰਕਾਰ ਨੂੰ ਆਰਡਰ ਦੀ ਕਾਪੀ ਮਿਲਣ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪਟੀਸ਼ਨਰਸ ਨੂੰ ਸੁਣਨ ਦਾ ਮੌਕਾ ਦਿੰਦੇ ਹੋਏ ਸਪੀਕਿੰਗ ਆਰਡਰ ਜਾਰੀ ਕਰਨ ਦੀ ਹਦਾਇਤ ਕੀਤੀ ਗਈ ਹੈ। ਇਸ ਦੇ ਨਾਲ ਹੀ ਇਸ ਫੈਸਲੇ ਵਿੱਚ ਇਹ ਵੀ ਲਿਖਿਆ ਗਿਆ ਹੈ, "Needless to say, if the petitioners are found entitled to the relief sought, the same shall be granted forthwith by respondent number two." ਹੁਣ ਇਸ ਫੈਸਲੇ ਦੇ ਪੈਰਾ ਨੰਬਰ ਚਾਰ ਵਿੱਚ ਲਿਖੀ ਇਸ ਲਾਈਨ ਦਾ ਮਤਲਬ ਕਾਨੂੰਨ ਦੀ ਸਮਝ ਰੱਖਣ ਵਾਲੇ ਕਈ ਵਿਦਵਾਨ ਇਹ ਅਰਥ ਵੀ ਕੱਢ ਰਹੇ ਹਨ ਕਿ ਇਹ ਤਾਂ ਫਾਈਨਾਂਸ ਡਿਪਾਰਟਮੈਂਟ ਦੇ ਸਪੈਸ਼ਲ ਅਧਿਕਾਰ ਵਿੱਚ ਸ਼ਾਮਲ ਹੈ ਕਿ ਉਹ ਇਸ ਨੂੰ ਹੂਬਹੂ ਲਾਗੂ ਕਰੇ ਜਾਂ ਨਾ ਕਰੇ। ਕੁਝ ਹੋਰ ਜਾਣਕਾਰਾਂ ਦਾ ਇਹ ਵੀ ਵਿਚਾਰ ਹੈ ਕਿ ਇਹ ਮਾਨਯੋਗ ਹਾਈ ਕੋਰਟ ਦੁਆਰਾ ਰਿਸਪੋਂਡੈਂਟ ਨੰਬਰ ਦੋ, ਯਾਨੀ ਕਿ ਪੰਜਾਬ ਸਰਕਾਰ ਨੂੰ ਸਿਰਫ ਇੱਕ ਡਾਇਰੈਕਸ਼ਨ ਹੈ ਤੇ ਇਹੋ ਜਿਹੀਆਂ ਡਾਇਰੈਕਸ਼ਨਸ ਤਾਂ ਪੰਜਾਬ ਸਰਕਾਰ ਨੂੰ ਮਾਣਯੋਗ ਅਦਾਲਤਾਂ ਦੁਆਰਾ ਪਹਿਲਾਂ ਵੀ ਬਹੁਤ ਵਾਰੀ ਦਿੱਤੀਆਂ ਜਾ ਚੁੱਕੀਆਂ ਹਨ, ਪਰ ਸਰਕਾਰ ਨੇ ਉਹਨਾਂ ਨੂੰ ਮੰਨਿਆ ਹੀ ਨਹੀਂ ਤੇ ਇਗਨੋਰ ਹੀ ਕੀਤਾ ਹੈ। ਉਦਾਹਰਨ ਵਜੋਂ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਪੈਨਸ਼ਨ ਸੋਧਣ ਦੀ ਡਾਇਰੈਕਸ਼ਨ, ਜਿਸ ਨੂੰ ਅਜੇ ਤੱਕ ਵੀ ਸਰਕਾਰ ਨੇ ਪ੍ਰੈਕਟੀਕਲੀ ਲਾਗੂ ਨਹੀਂ ਕੀਤਾ। ਪਰੰਤੂ ਸਾਨੂੰ ਇੰਨਾ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੈ ਤੇ ਜੇ ਅਦਾਲਤ ਵੱਲੋਂ ਫੈਸਲਾ ਆਇਆ ਹੈ ਤਾਂ ਦੇਰ ਸਵੇਰ ਇਹ ਲਾਗੂ ਹੋਵੇਗਾ ਹੀ ਹੋਵੇਗਾ। ਗੌਰ ਮਤਲਬ ਹੈ ਕਿ ਸਾਢੇ ਪੰਜ ਸਾਲਾਂ ਦੇ ਬਕਾਏ ਜਾਰੀ ਕਰਨ ਬਾਰੇ ਵੀ ਅਜਿਹਾ ਹੀ ਕਿਹਾ ਜਾ ਰਿਹਾ ਸੀ ਕਿ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਸਾਢੇ ਪੰਜ ਸਾਲ ਦਾ ਬਕਾਇਆ ਬਿਲਕੁਲ ਵੀ ਨਹੀਂ ਅਦਾ ਕਰੇਗੀ ਤੇ ਇਹ ਇਹ ਜੋ ਹੈ ਇਸ ਦੇ ਉੱਤੇ ਟਾਲਾ ਹੀ ਵੱਟੇਗੀ, ਪਰੰਤੂ ਅਜਿਹਾ ਨਹੀਂ ਹੋਇਆ। ਔਰ ਇਹ ਸਭ ਨੂੰ ਪਤਾ ਹੀ ਹੈ ਕਿ ਸਾਢੇ ਪੰਜ ਸਾਲਾਂ ਦਾ ਛੇਵੇਂ ਤਨਖਾਹ ਕਮਿਸ਼ਨ ਦਾ ਜੋ ਬਕਾਇਆ ਹੈ, ਉਹ ਹੁਣ ਉਸ ਦੀ ਅਦਾਇਗੀ ਹੋਣੀ ਸ਼ੁਰੂ ਹੋ ਗਈ ਹੈ, ਭਾਵੇਂ ਕਿ ਇਸ ਨੂੰ ਛੱਤੀ ਤੋਂ ਬਿਆਲੀ ਕਿਸ਼ਤਾਂ ਦੇ ਵਿੱਚ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦੇਣ ਦਾ ਹੁਕਮ ਜੋ ਹੈ ਉਸ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ। So let us hope for the best. ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।